Hello friends, welcome to Dhindsa Vlogs. I am Kulveer Singh. ਤਾਂ ਤੁਸੀਂ ਅ, ਕਈ ਵਾਰੀ ਸੁਣਿਆ ਹੋਵੇਗਾ ਕਿ ਏਅਰਪੋਰਟ ਦੇ ਉੱਪਰ ਅਗਰ ਕੋਈ ਗਲਤ ਡਾਕੂਮੈਂਟ ਹੈਗੇ ਨੇ ਜਾਂ ਫਿਰ ਕੋਈ ਹੋਰ ਗੜਬੜੀ ਹੈਗੀ ਆ, ਤਾਂ ਏਅਰਪੋਰਟ ਅਥਾਰਟੀਜ਼ ਇਹ ਜ਼ਰੂਰ ਕਹਿੰਦੀਆਂ ਨੇ ਕਿ ਤੁਸੀਂ ਰਿਫਿਊਜੀ ਕੇਸ ਲਗਾ ਦਿਓ ਅ, ਜਾਂ ਫਿਰ ਵਾਪਸ ਚਲੇ ਜਾਓ। ਤਾਂ ਕੀ ਕਾਰਨ ਹੈਗਾ ਗਾ ਕਿ ਉਹ ਰਿਫਿਊਜੀ ਕੇਸ ਲਈ ਬੰਦੇ ਨੂੰ, ਜਿਵੇਂ ਕਿ ਲੋਕੀ ਕਹਿੰਦੇ ਨੇ ਕਿ ਫੋਰਸ ਕੀਤਾ ਜਾਂਦਾ, ਜਾਂ ਫਿਰ ਉਸ ਦੇ ਪਿੱਛੇ ਕੀ ਮੇਨ ਰੀਜ਼ਨ ਹੈਗਾ ਗਾ, ਉਹਦੇ ਬਾਰੇ ਆਪਾਂ ਇਹ ਵੀਡੀਓ ਬਣਾਉਣ ਜਾ ਰਹੇ ਹਾਂਗੇ ਕਿ ਕੀ ਕਾਰਨ ਹੈਗਾ ਕਿ ਉਹਨਾਂ ਨੂੰ ਇਹ ਆਪਸ਼ਨ ਦੇਣੀ ਹੀ ਪੈਂਦੀ ਆ। ਸਬਸਕ੍ਰਾਈਬ ਜ਼ਰੂਰ ਕਰ ਦਿਓ ਅਗਰ ਤੁਸੀਂ ਚੈਨਲ ਦੇ ਉੱਪਰ ਨਵੇਂ ਹੋ, ਐਂਡ ਇਸੇ ਤਰ੍ਹਾਂ ਹੀ ਨੌਲੇਜ ਵਾਲੀ ਵੀਡੀਓ ਆਉਂਦੀਆਂ ਰਹਿਣਗੀਆਂ। ਤੇ ਬਿਨਾਂ ਟਾਈਮ ਵੇਸਟ ਕੀਤੇ ਹੁਣ ਇਹਨੂੰ ਸਟਾਰਟ ਕਰਦੇ ਹਾਂ ਕਿ ਰੀਜ਼ਨਸ ਕੀ ਨੇਗੇ ਕਿ ਏਅਰਪੋਰਟ ਦੇ ਉੱਪਰ ਆ ਕੇ ਇੱਥੇ ਇਹਨਾਂ ਨੂੰ ਆਫੀਸਰਸ ਨੂੰ ਆਪਸ਼ਨ ਦੇਣੀ ਹੀ ਪੈਂਦੀ ਹੈ। ਤਾਂ ਪਹਿਲਾ ਇਹਦਾ ਮੇਨ ਰੀਜ਼ਨ ਹੈਗਾ ਗਾ ਉੱਨੀ ਸੌ ਇਕਵੰਜਾ ਦੀ ਰਿਫਿਊਜੀ ਕਨਵੈਨਸ਼ਨ। ਤਾਂ ਉੱਨੀ ਸੌ ਇਕਵੰਜਾ ਦੇ ਵਿੱਚ ਜਦੋਂ ਵਰਲਡ ਵਾਰ ਟੂ ਉੱਨੀ ਸੌ ਪੰਤਾਲੀ ਤੋਂ ਬਾਅਦ ਖਤਮ ਹੋ ਗਿਆ ਸੀਗਾ, ਤਾਂ ਇਹ ਸਾਰੇ ਕੰਟਰੀ ਇਕੱਠੇ ਆਏ ਐਂਡ ਉੱਥੇ ਇਹਨਾਂ ਨੇ ਫੀਲ ਕੀਤਾ ਕਿ ਜਦੋਂ ਵੀ ਕੋਈ ਲੜਾਈ ਲੱਗਦੀ ਹੈਗੀ ਆ ਜਾਂ ਕੋਈ ਪ੍ਰੋਬਲਮ ਆਉਂਦੀ ਹੈ ਦੇਸ਼ ਦੇ ਵਿੱਚ, ਤਾਂ ਕਾਫੀ ਜਾਨਾਂ ਚਲੇ ਜਾਂਦੀਆਂ ਨੇ ਅਤੇ ਹੋਰ ਕੋਈ ਜੋ ਦੇਸ਼ ਹੈਗੇ ਨੇ ਉਹ ਉਹਨਾਂ ਨੂੰ ਰਿਫਿਊਜ਼ ਨਹੀਂ, ਮਤਲਬ ਰਿਫਿਊਜੀ ਸਟੇਟਸ ਨਹੀਂ ਦਿੰਦੇ ਹੈਗੇ। ਤਾਂ ਲੋਕ ਰਸਤਿਆਂ ਦੇ ਵਿੱਚ ਹੀ ਕਾਫੀ ਮਾਰੇ ਜਾਂਦੇ ਨੇ। ਅਗਰ ਬਚਾ ਕੇ ਵੀ ਉਹ ਕਿਤੇ ਪਹੁੰਚਦੇ ਨੇ ਹੋਰ ਦੇਸ਼ ਦੇ ਵਿੱਚ, ਤਾਂ ਉਹ ਆਪਣੇ ਬਾਰਡਰ ਤੋਂ ਅੰਦਰ ਉਹਨਾਂ ਨੂੰ ਆਉਣ ਨਹੀਂ ਦਿੰਦੇ ਹੈਗੇ। ਤਾਂ ਇਹ ਕਾਰਨ ਕਰਕੇ ਉੱਨੀ ਸੌ ਇਕਵੰਜਾ ਦੇ ਵਿੱਚ ਇਹਨਾਂ ਨੇ ਰਿਫਿਊਜੀ ਕਨਵੈਨਸ਼ਨ ਹੋਈ ਸੀ। ਉਹਦਾ ਕੈਨੇਡਾ ਵੀ ਪਾਰਟ ਸੀਗਾ, ਅਮਰੀਕਾ ਵੀ ਸੀਗਾ ਐਂਡ ਯੂਰੋਪੀਅਨ ਕੰਟਰੀ ਵੀ ਹੈਗੇ ਸੀਗੇ। ਤਾਂ ਇਸੇ ਕਰਕੇ ਇਹ ਚੀਜ਼ ਪਹਿਲਾ ਪੁਆਇੰਟ ਹੈਗਾ ਕਿ ਕੰਪਲਸਰੀ ਹੋ ਜਾਂਦਾ ਹੈਗਾ ਕਿ ਅਗਰ ਕੋਈ ਬੰਦਾ ਏਅਰਪੋਰਟ ਦੇ ਉੱਤੇ ਆਉਂਦਾ ਅਤੇ ਉੱਥੇ ਕਹਿੰਦਾ ਕਿ ਮੈਂ ਰਿਫਿਊਜੀ ਕੇਸ ਫਾਈਲ ਕਰਨਾ ਹੈਗਾ, ਜਾਂ ਉਸਨੂੰ ਕੋਈ ਮਤਲਬ ਦੇਸ਼ ਦੇ ਵਿੱਚ ਖਤਰਾ ਹੈਗਾ ਜਿੱਥੋਂ ਉਹ ਆਇਆ ਗਾ, ਇਹ ਧਰਮ ਦੇ ਬੇਸ 'ਤੇ ਵੀ ਹੋ ਸਕਦਾ ਹੈਗਾ, ਕੋਈ ਹੋਰ ਕੋਈ ਪੁਲਿਸ ਵਗੈਰਾ ਕੋਈ ਤੰਗ ਕਰਦੀ ਹੋਈ ਜਾਂ ਉਵੇਂ ਵੀ ਹੋ ਸਕਦਾ ਹੈਗਾ, ਅਤੇ ਮਾਈਨੋਰਟੀ ਬੇਸ 'ਤੇ ਵੀ ਹੋ ਜਾਂਦਾ ਕਿ ਜਿਵੇਂ ਕਈ ਕੰਟਰੀਜ਼ ਦੇ ਵਿੱਚ ਇੱਕ ਧਰਮ ਬਹੁਤ ਵੱਡਾ ਹੁੰਦਾ ਤਾਂ ਬਾਕੀ ਬਹੁਤ ਛੋਟੇ ਹੁੰਦੇ ਨੇਗੇ, ਤਾਂ ਉੱਥੇ ਉਹਨਾਂ ਨੂੰ ਤੰਗ ਕੀਤਾ ਜਾਂਦਾ ਹੈਗਾ। ਤਾਂ ਇਸ ਤਰ੍ਹਾਂ ਦੀ ਅਲੱਗ-ਅਲੱਗ ਇਹਨਾਂ ਨੇ ਕੈਟਾਗਰੀਜ਼ ਬਣਾਈਆਂ ਹੋਈਆਂ ਨੇ। ਉਹਨਾਂ ਦੇ ਆਧਾਰ 'ਤੇ ਅਗਰ ਉਹਨਾਂ ਦੇ ਵਿੱਚ ਕੋਈ ਬੰਦਾ ਇੱਕ ਚੀਜ਼ ਕਹਿੰਦਾ ਗਾ ਕਿ ਉਹਨੂੰ ਖਤਰਾ ਹੈ ਜਾਂ ਕੁਛ ਹੋਰ ਹੈ, ਤਾਂ ਉਹਨਾਂ ਨੂੰ ਆਫੀਸਰਸ ਨੂੰ ਇਹ ਉਹਨਾਂ ਦੇ ਕੋਲ ਰਾਈਟ ਨਹੀਂ ਹੈਗਾ ਕਿ ਉਹਨਾਂ ਨੂੰ ਵਾਪਿਸ ਮੋੜ ਦੇਣ ਜਾਂ ਕਹਿ ਦੇਣ ਕਿ ਤੁਸੀਂ ਝੂਠ ਬੋਲ ਰਹੇ ਹੋ ਜਾਂ ਕਿਵੇਂ ਹੈ। ਤਾਂ ਉਹਨਾਂ ਨੂੰ ਰਿਫਿਊਜੀ ਸਟੇਟਸ ਫਾਈਲ ਕਰਨਾ ਹੀ ਪੈਂਦਾ ਹੈਗਾ। ਹਾਂ, ਰਿਜ਼ਲਟ ਉਹਦਾ ਕੀ ਹੋਏਗਾ ਉਹ ਅੱਗੇ ਜਾ ਕੇ ਇਹਨਾਂ ਦੀ ਜੋ ਅਦਾਲਤ ਹੁੰਦੀ ਆ, ਕੋਰਟ ਹੁੰਦੀ ਆ, ਉਹ ਡਿਸਾਈਡ ਕਰਦੀ ਆ। ਇਹ ਲੰਬਾ ਪ੍ਰੋਸੈਸ ਹੁੰਦਾ, ਬਟ ਇਹੋ ਰੀਜ਼ਨ ਆ ਕਿ ਉਹ ਉਹਨਾਂ ਨੂੰ ਮੋੜ ਨਹੀਂ ਸਕਦੇ, ਕਿਉਂਕਿ ਇੱਥੇ ਉਹਨਾਂ ਨੇ ਕੈਨੇਡੀਅਨ ਗੌਰਮੈਂਟ ਨੇ ਸਾਈਨ ਕੀਤੇ ਹੋਏ ਨੇ ਉੱਨੀ ਸੌ ਇਕਵੰਜਾ ਦੇ ਵਿੱਚ।
ਐਂਡ ਸੈਕੰਡ ਰੀਜ਼ਨ ਹੈਗਾ ਨਾਨ ਰਿਫਾਊਲਮੈਂਟ ਪ੍ਰਿੰਸੀਪਲ। ਇਹਦਾ ਇਹ ਵੀ ਸੇਮ ਹੀ ਆ ਗਿਆ, ਬਟ ਥੋੜਾ ਜਿਹਾ ਡਿਫਰੈਂਟ ਹੈਗਾ ਗਾ। ਇਸ ਦਾ ਮਤਲਬ ਹੈਗਾ ਗਾ ਕਿ ਅਗਰ ਕੋਈ ਬੰਦਾ ਕਹਿੰਦਾ ਹੈਗਾ ਕਿ ਉਸ ਨੂੰ ਖਤਰਾ ਹੈਗਾ ਉਹਦੇ ਕੰਟਰੀ ਦੇ ਵਿੱਚ, ਤਾਂ ਇਹ ਕਿਸੇ ਵੀ ਹਾਲਤ ਦੇ ਵਿੱਚ ਉਹਨੂੰ ਵਾਪਸ ਨਹੀਂ ਭੇਜ ਸਕਦੇ, ਕੋਈ ਵੀ ਕਾਰਨ ਮਤਲਬ ਬੋਲ ਕੇ, ਜਿਵੇਂ ਆਪਾਂ ਕਹਿ ਸਕਦੇ ਹੁੰਦੇ ਹਾਂ। ਅਗਰ ਉਹਨਾਂ ਨੇ ਇੱਕ ਵਾਰੀ ਕਹਿਤਾ ਕਿ ਖਤਰਾ ਹੈਗਾ, ਤਾਂ ਇਹ ਕਿਸੇ ਵੀ ਹਾਲਤ ਵਿੱਚ ਵਾਪਸ ਨਹੀਂ ਭੇਜ ਸਕਦੇ, ਇਹਨਾਂ ਨੂੰ ਰਿਫਿਊਜੀ ਉਹਨਾਂ ਦਾ ਲਗਾਉਣਾ ਹੀ ਪੈਂਦਾ। ਐਂਡ ਅਸਲਮ ਵੀ ਇਸ ਦਾ ਅਸਾਈਲਮ, ਸੌਰੀ, ਅਸਾਈਲਮ ਇਸ ਦਾ ਸੈਕਿੰਡ ਨਾਮ ਹੈਗਾ, ਅਸਾਈਲਮ ਰਿਫਿਊਜੀ। ਤਾਂ ਇਹ ਇਹਨਾਂ ਦਾ ਇੱਕ ਪ੍ਰਿੰਸੀਪਲ ਹੈਗਾ, ਇੱਥੇ ਵੀ ਇਹਨਾਂ ਨੇ ਸਾਈਨ ਹੋਏ ਹੋਏ ਨੇ ਕਿ ਉਹ ਇਹ ਨਹੀਂ ਚਾਹੁੰਦੇ ਕਿ ਬੰਦੇ ਦੇ ਕਿਸੇ ਵੀ ਜਾਨ ਖਤਰੇ ਦੇ ਵਿੱਚ ਹੋਵੇ ਐਂਡ ਅਸੀਂ ਉਹਨੂੰ ਵਾਪਸ ਭੇਜ ਦਈਏ ਤੇ ਉਸ ਤੋਂ ਬਾਅਦ ਉਸਦਾ ਮੇਬੀ ਕੋਈ ਮਰਡਰ ਹੋ ਜਾਏ ਜਾਂ ਕੁਛ ਹੋ ਜਾਏ। ਤੇ ਥਰਡ ਆ ਗਿਆ ਚਾਰਟਰ ਆਫ ਰਾਈਟਸ ਐਂਡ freedom. ਤਾਂ ਇਹ ਚਾਰਟਰ ਆਫ ਰਾਈਟਸ ਮੇਨਲੀ ਇਹ ਕੈਨੇਡੀਅਨਸ ਲਈ ਆਪਾਂ ਨੂੰ ਲੱਗਦਾ ਹੈਗਾ ਕਿ ਹੋਏਗਾ, ਜੋ ਸਿਟੀਜ਼ਨ ਨੇ ਜਾਂ ਪੀਆਰ ਨੇ, ਬਟ ਅਸਲ ਦੇ ਵਿੱਚ ਇਹ ਸਾਰਿਆਂ ਲਈ ਹੀ ਹੁੰਦਾ ਹੈਗਾ। ਸਿਟੀਜ਼ਨ ਨੇ, ਪੀਆਰ ਨੇਗੇ, ਜਾਂ ਇੱਥੇ ਜੋ ਵੀ ਕੰਮ ਕਰ ਰਹੇ ਨੇ, ਸਟੂਡੈਂਟ ਹੋ ਗਏ, ਉਹ ਹੋ ਗਏ। ਉਸ ਤੋਂ ਬਾਅਦ ਇਹ ਇਨਕਲੂਡ ਕਰਦਾ ਗਾ ਜੋ ਅਸਾਈਲਮ ਸੀਕਰ ਵੀ ਹੈਗੇ ਨੇ, ਮਤਲਬ ਰਿਫਿਊਜੀ ਨੇ, ਉਹਨਾਂ ਨੂੰ ਵੀ ਇਨਕਲੂਡ ਕਰਦਾ। ਤਾਂ ਉਹਨਾਂ ਨੂੰ ਵੀ ਇਹਨਾਂ ਦੇ ਦੂਸਰੇ ਲੋਕਾਂ ਦੇ ਬਰਾਬਰ ਅਧਿਕਾਰ ਹੈਗੇ ਨੇ ਕਿ ਉਹਨਾਂ ਦੇ ਨਾਲ ਧਰਮ ਦੇ ਆਧਾਰ 'ਤੇ ਕੋਈ ਧੱਕਾ ਨਾ ਹੋਵੇ, ਮਾਈਨੋਰਿਟੀ ਦੇ ਹਿਸਾਬ ਦੇ ਕੋਈ ਧੱਕਾ ਨਾ ਹੋਵੇ। ਤਾਂ ਇਹਨਾਂ ਜੋ ਰਿਫਿਊਜੀ ਅੰਦਰ ਆਉਂਦੇ ਨੇ, ਇਹਨਾਂ ਨੂੰ ਵੀ ਅਧਿਕਾਰ ਮਿਲ ਜਾਂਦਾ ਗਾ, ਜਿਸ ਦੇ ਕਰਕੇ ਇਹਨਾਂ ਨੂੰ ਵਾਪਸ ਉਹ ਨਹੀਂ ਭੇਜ ਸਕਦੇ ਜਿੰਨਾ ਟਾਈਮ ਇਹਨਾਂ ਦਾ ਕੇਸ ਦਾ ਫੈਸਲਾ ਨਹੀਂ ਆ ਜਾਂਦਾ। ਐਂਡ ਚੌਥਾ ਤੇ ਲਾਸਟ ਹੈਗਾ ਗਾ ਪ੍ਰੋਪਰ ਪ੍ਰੋਸੈਸ ਬਿਫੋਰ ਡਿਸਾਈਡਿੰਗ। ਤਾਂ ਹੁਣ ਕੀ ਹੁੰਦਾ ਕਿ ਏਅਰਪੋਰਟ ਦੇ ਉੱਤੇ ਕੋਈ ਬੰਦਾ ਆਇਆ, ਤਾਂ ਇਹਨਾਂ ਨੇ ਦੇਖ ਲਿਆ ਕਿ ਠੀਕ ਆ, ਸਪੋਜ਼ ਕਰ ਲਓ ਕਿ ਵਿਜ਼ਟਰ ਵੀਜ਼ੇ ਦੇ ਉੱਪਰ ਹੀ ਆਇਆ, ਤਾਂ ਉਹਨੂੰ ਇਹਨਾਂ ਨੇ ਫੰਡਸ ਵਗੈਰਾ ਦੇਖੇ ਜਾਂ ਕੁਝ ਹੋਰ ਦੇਖੇ, ਬੈਕਗਰਾਉਂਡ ਵਗੈਰਾ, ਤਾਂ ਇਹਨਾਂ ਨੂੰ ਲੱਗਿਆ ਕਿ ਨਹੀਂ, ਅਸੀਂ ਐਂਟਰ ਨਹੀਂ ਕਰਾ ਸਕਦੇ। ਤਾਂ ਹੁਣ ਦੋ ਆਪਸ਼ਨ ਹੀ ਹੋ ਜਾਂਦੀਆਂ ਨੇ। ਇੱਕ ਤਾਂ ਉਹਨਾਂ ਨੂੰ ਕਹਿ ਦੇਣ ਕਿ ਵਾਪਸ ਚਲੇ ਜਾਓ, ਐਂਡ ਇੱਕ ਹੁੰਦਾ ਗਾ ਕਿ ਅਗਰ ਉਹ ਬੰਦਾ ਖੁਦ ਹੀ ਕਹਿ ਦਿੰਦਾ ਤਾਂ ਵੈਲ ਐਂਡ ਗੁੱਡ ਹੁੰਦਾ ਗਾ ਕਿ ਉਹਨੂੰ ਕੋਈ ਖਤਰਾ ਹੈਗਾ ਗਾ, ਤਾਂ ਇਹ ਰਿਫਿਊਜੀ ਕੇਸ ਲਗਾ ਦਿੰਦੇ ਨੇ। ਬਟ ਇਹਦਾ ਕੀ ਆ, ਇਹ 'ਚ ਕੋਈ ਜਿੱਤ ਜਾਂ ਹਾਰ ਨਹੀਂ ਹੁੰਦੀ ਹੈਗੀ, ਇਹ ਇੱਕ ਟੈਂਪਰੇਰੀ ਸਟੇ ਹੁੰਦੀ ਆ ਕਿ ਇਹਨਾਂ ਨੇ ਜੋ ਕੈਨੇਡੀਅਨ ਲਾਅ ਦੇ ਅਕੋਰਡਿੰਗ ਇਹਨਾਂ ਨੇ ਪ੍ਰੋਪਰ ਪ੍ਰੋਸੈਸ ਬਣਾਇਆ ਹੋਇਆ। ਤਾਂ ਉਹਨਾਂ ਨੂੰ ਨਹੀਂ ਪਤਾ ਹੈਗਾ ਕਿ ਜੋ ਏਅਰਪੋਰਟ ਦੇ ਉੱਤੇ ਬੰਦਾ ਆਇਆ ਜਾਂ ਜੋ ਜਿਵੇਂ ਅਮਰੀਕਾ ਦੇ ਵਿੱਚ ਹੁੰਦਾ ਗਾ, ਕੋਈ ਮੈਕਸੀਕੋ ਬਾਰਡਰ ਦੇ ਉੱਤੇ ਕ੍ਰੋਸ ਕਰਕੇ ਆਉਂਦਾ ਗਾ ਵਗੈਰਾ ਵਗੈਰਾ ਦਾ, ਜਾਂ ਫਿਰ ਇੰਗਲੈਂਡ ਦੇ ਵਿੱਚ ਹੁੰਦਾ ਗਾ, ਪਾਣੀ ਰਾਹੀਂ ਉੱਥੇ ਲੋਕ ਜਾਂਦੇ ਨੇ, ਤਾਂ ਇਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਉਹ ਬੰਦਾ ਸੱਚ ਕਹਿ ਰਿਹਾ ਜਾਂ ਝੂਠ ਕਹਿ ਰਿਹਾ। ਇਹ ਚੀਜ਼ ਡਿਸਾਈਡ ਕਰਨ ਲਈ ਅੱਗੇ ਦਾ ਪ੍ਰੋਸੈਸ ਹੈਗਾ ਕਿ ਉਹ ਅਪੀਲ ਕਰਦੇ ਨੇ, ਉਹਨਾਂ ਦਾ ਕੇਸ ਚੱਲਦਾ ਹੈਗਾ, ਲਾਇਰ ਹੁੰਦਾ, ਉਹਨਾਂ ਦੀ ਫੀਸਾਂ ਭਰਦੇ ਨੇ, ਤੇ ਐਂਡ ਦੇ ਉੱਤੇ ਫਿਰ ਉਹ ਡਿਸਾਈਡ ਹੁੰਦਾ ਹੈਗਾ ਕਿ ਉਹ ਬੰਦਾ ਸੱਚਾ ਹੈ ਜਾਂ ਝੂਠਾ।
ਬਟ ਇਹ ਇੱਕ ਪ੍ਰੋਪਰ ਪ੍ਰੋਸੈਸ ਦਿੱਤੀ ਹੋਈ ਹੈ। ਸੋ ਜਸਟ ਏਅਰਪੋਰਟ ਦੇ ਉੱਪਰ ਜਾਂ ਬਾਰਡਰ ਦੇ ਉੱਤੇ ਇਹ ਆਫੀਸਰ ਸਿੱਧਾ ਨਹੀਂ ਕਹਿ ਸਕਦੇ ਕਿ ਨਹੀਂ, ਤੁਸੀਂ ਤੁਹਾਨੂੰ ਕੋਈ ਖਤਰਾ ਨਹੀਂ ਹੈਗਾ ਜਾਂ ਤੁਸੀਂ ਮਿਨੋਰਟੀ ਦੇ ਵਿੱਚ ਨਹੀਂ ਆਉਂਦੇ। ਇਹ ਸਾਰਾ ਕੁਝ ਡਿਸਾਈਡ ਕਰਨ ਦਾ ਇਹ ਜੋ ਇਹਨਾਂ ਦਾ ਕੋਰਟ ਸਿਸਟਮ ਹੈਗਾ ਗਾ, ਕਚਹਿਰੀਆਂ ਜਿਵੇਂ ਆਪਾਂ ਕਹਿ ਦਿੰਦੇ ਹਾਂ, ਤਾਂ ਉਹਨਾਂ ਦਾ ਫਰਜ਼ ਬਣਦਾ ਕਿ ਇਹ ਚੀਜ਼ਾਂ ਸਾਰੀਆਂ ਡਿਸਾਈਡ ਕਰਨ ਦਾ। ਤਾਂ ਕਰਕੇ ਜਸਟ ਰਿਫਿਊਜੀ ਕੇਸ ਲਗਾ ਕੇ ਅੱਗੇ ਫਾਈਲ ਪ੍ਰੋਸੈਸ ਕਰ ਦਿੰਦੇ ਨੇ ਤੇ ਰਿਫਿਊਜੀ ਤੋਂ ਬਾਅਦ ਇਹਨਾਂ ਦਾ ਪ੍ਰੋਸੈਸ ਹੁੰਦਾ ਗਾ, ਉਹ ਦੇਖਦੇ ਨੇ ਕਿ ਬੰਦਾ ਸੱਚਾ ਹੈ ਜਾਂ ਝੂਠਾ ਹੈ। ਅਗਰ ਝੂਠਾ ਹੈ ਤਾਂ ਫਿਰ ਇਹ ਡਿਪੋਰਟ ਕਰ ਦਿੰਦੇ ਨੇ ਉਹਨਾਂ ਨੂੰ, ਜਿਹੜੇ ਕੰਟਰੀ ਤੋਂ ਆਇਆ ਉਸ ਦੇ ਵਿੱਚ ਹੀ ਵਾਪਸ ਭੇਜ ਦਿੰਦੇ ਨੇ। ਅਗਰ ਸੱਚਾ ਹੈਗਾ ਤਾਂ ਫਿਰ ਅੱਗੇ ਇਹਨਾਂ ਨੂੰ ਕੰਮ ਕਰਨਾ ਵੀ ਅਲਾਉ ਹੁੰਦਾ ਐਂਡ ਫਿਰ ਹੌਲੀ ਹੌਲੀ ਆਪਣਾ ਲੀਗਲੀ ਜੋ ਪ੍ਰੋਸੈਸ ਹੁੰਦਾ ਗਾ ਉਹ ਚੱਲਦਾ ਰਹਿੰਦਾ ਗਾ। ਇਹੀ ਸੀਗਾ ਇਹ ਵੀਡੀਓ ਦੇ ਵਿੱਚ ਐਂਡ ਇਹ ਮੇਨਲੀ ਇਹ ਚਾਰ ਪੁਆਇੰਟ ਸੀਗੇ। ਤਾਂ ਕਈ ਲੋਕਾਂ ਨੂੰ ਕਿਉਰਿਓਸਿਟੀ ਹੁੰਦੀ ਹੈ ਕਿ ਕਿਸ ਤਰ੍ਹਾਂ ਦੀ ਨਿਊਜ਼ ਆ ਰਹੀ ਹੈ ਕਿ ਏਅਰਪੋਰਟ ਦੇ ਉੱਤੇ ਜਿਵੇਂ ਧੱਕੇ ਨਾਲ ਪਹਿਲਾਂ ਕਹਿੰਦੇ ਕਿ ਰਿਫਿਊਜੀ ਲਗਵਾਇਆ ਜਾਂਦਾ, ਤਾਂ ਉਸ ਦਾ ਪਿੱਛੇ ਦਾ ਰੀਜ਼ਨ ਇਹੀ ਸੀਗਾ। ਉਹਨਾਂ ਲਈ ਉਹ ਧੱਕੇ ਨਾਲ ਨਹੀਂ ਲਗਵਾਉਂਦੇ, ਉਹਨਾਂ ਲਈ ਕੰਪਲਸਰੀ ਹੁੰਦਾ ਗਾ ਕਿ ਜੋ ਲਾਅ ਹੈਗਾ ਉਹਦੇ ਵਿੱਚ ਜੋ ਜੋ ਆਪਸ਼ਨਾਂ ਹੈਗੀਆਂ ਨੇ ਉਹ ਲੋਕਾਂ ਨੂੰ ਦਿੱਤੀਆਂ ਜਾਣ ਐਂਡ ਤਾਂ ਜੋ ਅੱਗੇ ਦਾ ਉਹ ਡਿਸਾਈਡ ਕਰ ਸਕਣ। ਅਗਰ ਉਹ ਕਹਿ ਰਹੇ ਨੇ ਕਿ ਸਾਨੂੰ ਖਤਰਾ ਨਹੀਂ ਹੈਗਾ ਜੀ, ਅਸੀਂ ਤਾਂ ਘੁੰਮਣ ਹੀ ਆਏ ਹਾਂ, ਤੇ ਇਹ ਕਹਿੰਦੇ ਨੇ ਕਿ ਅਸੀਂ ਅਲਾਉ ਨਹੀਂ ਕਰਦੇ ਅੰਦਰ ਜਾਣਾ, ਤਾਂ ਉਹ ਵਾਪਸ ਚਲੇ ਜਾਂਦੇ ਹੁੰਦੇ ਨੇ। ਬਟ ਜਿਨ੍ਹਾਂ ਦਾ ਕੋਈ ਹੋਰ ਇਰਾਦਾ ਹੁੰਦਾ ਤਾਂ ਉਹ ਇੱਕ ਵਾਰੀ ਫਾਈਲ ਕਰ ਦਿੰਦੇ ਨੇ ਰਿਫਿਊਜੀ ਕੇਸ, ਫਿਰ ਡਿਸਾਈਡ ਹੁੰਦਾ ਹੈਗਾ ਕਿ ਉਹ ਬੰਦੇ ਨੇ ਸੱਚ ਬੋਲਿਆ ਸੀ ਜਾਂ ਝੂਠ ਬੋਲਿਆ ਸੀਗਾ। ਐਂਡ ਇਹੋ ਹੀ ਸੀਗਾ ਇਸ ਵੀਡੀਓ ਦੇ ਵਿੱਚ। ਸਬਸਕ੍ਰਾਈਬ ਜ਼ਰੂਰ ਕਰ ਦਿਓ ਅਗਰ ਇਨਫੋਰਮੇਟਿਵ ਲੱਗੀ। ਮੈਂ ਇਸ ਤਰ੍ਹਾਂ ਦੇ ਹੀ ਵੀਡੀਓਜ਼ ਪਾਉਂਦਾ ਰਹਾਂਗਾ। And thank you, thank you so much, thanks a lot.